ਦਵਿੰਦਰ, ਜਿੱਦਾਂ ਇਹ ਤੇਰੇ ਨਾਲ ਕਰਨ ਡਏ ਆ, ਮੇਰਾ ਤਾਂ ਉਦਾਂ ਹੀ ਨਹੀਂ ਛੱਡ ਕੇ ਜੀ ਕਰਨ ਡਿਆ ਜਾਣ ਨੂੰ। ਤੇ ਮੈਂ ਨੀ ਵੀ ਪਾ ਕੱਪੜੇ ਤੇ ਚੱਲ ਮੇਰੇ ਨਾਲ। ਜਦੋਂ ਇਹਨਾਂ ਨੇ ਮਹੀਨਾ ਕੁ ਪਿਆ ਨਾ ਕੰਮ ਕਰਨਾ, ਇਹਨਾਂ ਤੇਰੇ ਮਗਰ ਭੱਜੇ ਆਉਣਾ ਵਾ।
ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਨਾ ਉੱਥੇ ਏਸੀ, ਇੱਥੇ ਤੇ ਏਸੀ ਲੱਗੇ, ਮੈਂ ਤੇ ਗਰਮੀ 'ਚ ਮਰ ਜੂਗੀ, ਤੁਹਾਨੂੰ ਵੀ ਪਤਾ ਵਾ। ਮੈਨੂੰ ਤੇ ਹੁਣ ਆਦਤ ਪੈ ਗਈ ਏਸੀ ਦੀ, ਉੱਥੇ ਤੇ ਪੱਖਾ ਵੀ ਆਪਣਾ ਐ ਕਰਕੇ ਚੱਲਦਾ ਵਾ, ਮੈਂ ਨਹੀਂ ਰਹਿ ਸਕਦੀ। ਸਿਆਲ ਹੁੰਦਾ ਤੇ ਮੈਂ ਸੱਤ ਵਾਰੀ ਤੇਰੇ ਨਾਲ ਚੱਲ ਜਾਂਦੀ। ਆਹ ਗੱਲ ਨਾ ਆਖੀਂ ਦੋਹਰੇ ਵੀ ਮੇਰੇ ਨਾਲ ਚੱਲ, ਇਹਨਾਂ ਦੇ ਸਾਹਮਣੇ ਨਾ ਕਿਤੇ ਕਹਿ ਜੀਂ। ਆਹੋ, ਮੇਰੀ ਕਾਹਨੂੰ ਜ਼ਿੰਦਗੀ ਬਰਬਾਦ ਕਰਨੀ, ਮੇਰੇ ਕੋ ਨਹੀਂ ਰਿਹਾ ਜਾਣਾ ਗਰਮੀ 'ਚ।
ਅੱਛਾ ਦਵਿੰਦਰ, ਹੁਣ ਤੂੰ ਮਾਂ ਦੇ ਕੋਲ ਏਸੀ ਤੋਂ ਬਗੈਰ ਰਹਿ ਹੀ ਨਹੀਂ ਸਕਦੀ? ਇੱਥੇ ਤੂੰ ਸੱਦ ਕੇ ਮੈਨੂੰ ਬਹਾਲਿਆ, ਹੁਣ ਦੱਸ ਮੈਨੂੰ ਕਿ ਮੈਂ ਕੀ ਕਰਾਂ?
ਐ ਮੰਮੀ, ਮੈਂ ਤੈਨੂੰ ਫੋਨ ਕਰਕੇ ਸੱਦਿਆ ਸੀ, ਇਹਨਾਂ ਦੇ ਫੋਨ ਤੇ ਜੰਮੂ ਤਵੀ ਵਾਂਗੂ ਤੂੰ ਭੱਜੀ ਆਈ ਆ। ਮੇਰੀ ਤੇ ਸੁਣਦੀ ਸਲਾਹ ਵੀ ਮੇਰੀ ਧੀ ਨੇ ਨੀ ਫੋਨ ਕੀਤਾ। ਹੁਣ ਏਦਾਂ ਕਰ, ਗੱਲ ਕਰ ਗੋਲ ਮੋਲ, ਇੱਥੋਂ ਤਿੱਤਰ ਹੋ ਦਵਾ ਦਵਾ।
ਇਹੋ ਜਿਹਾ ਨਾ ਮੱਥਾ ਲਾਉਣ ਖਣੋਂ ਤੇ ਉਦਾਂ ਹੀ ਚੰਗੇ ਸੀ। ਇੱਕੋ ਇੱਕ ਮੇਰਾ ਪੁੱਤ, ਉਹ ਵੀ ਨੀ ਮੈਂ ਵੇਖਿਆ ਜਾਚਿਆ ਤੇ ਇਹੋ ਜਿਹੀ ਬਲਾ ਨੂੰ ਗਲ ਪਵਾ ਲਿਆ।
ਮਾਸੀ ਜੀ, ਪ੍ਰਾਹੁਣੇ ਅੰਦਰ ਬੈਠੇ, ਤੁਸੀਂ ਬਾਹਰ ਬੈਠੇ ਹੋ।
ਕੀ ਪ੍ਰੀਤ, ਬਹਿ ਜਾ, ਦੱਸਾਂ ਤੈਨੂੰ।
ਕੀ ਗੱਲ ਹੋਈ ਆ?
ਨਹੀਂ, ਮੈਂ ਤੇ ਸੱਦਿਆ ਸੀ ਕੁੜਮਣੀ ਨੂੰ ਵੀ ਧੀ ਨੂੰ ਆਪਣੀ ਨੂੰ ਸਮਝਾਊਗੀ।
ਆਹੋ।
ਕੁੜਮਣੀ ਤੇ ਉਹਦਾ ਵੀ ਸਿਰਾ ਵਾ। ਅੱਛਾ। ਤਲਵਾਰ ਵਰਗੀ ਧੀ ਦੀ ਜ਼ਬਾਨ ਤੇ ਹੈਗੀ ਸੀ ਤੇ ਮਾਂ ਦੀ ਉਦੋਂ ਜ਼ਿਆਦਾ।
ਚਲੋ, ਉਹ ਤੇ ਮੈਨੂੰ ਵੀ ਪਤਾ ਵਾ ਵੀ ਤੇਜ਼ ਹੀ ਆ ਥੋੜੇ।
ਤੇਜ਼ ਹੀ ਆ।
ਪਰ ਤੁਸੀਂ ਦੱਸਣਾ ਸਾਰੀ ਗੱਲਬਾਤ ਕਰਨੀ ਸੀ ਨਾ।
ਥੋੜੇ ਨੀ, ਤੇਜ਼। ਨਹੀਂ ਭੈਣਾ, ਉਹ ਤਾਂ ਕਿਤੇ ਖੂਨ ਨਹੀਂ ਦੇਣ ਡੇ ਸਾਨੂੰ।
ਜੋਬਨ ਨੂੰ ਕਹਿਣਾ ਸੀ ਆਪ ਗੱਲ ਕਰਦਾ।
ਜੋਬਨ ਦੀ ਤੇ ਤੇਰਵੀਂ ਕਰਕੇ ਤੇ ਉਹਨੂੰ ਓਦਾਂ ਭਜਾਤਾ ਲਾਗੋਂ।
ਲੈ।
ਉਹ ਤਾਂ ਹੈ ਹੀ ਇੰਨੀ ਜ਼ਾਲਮ ਵਾ ਕਿਤੇ, ਏਦਾਂ ਦੀ ਬੁੱਢੀ ਵੇਖੀ ਕਿਤੇ, ਜਿੱਦਾਂ ਦੀ ਇਹ ਕਰਨ ਡਈ ਆ, ਏਦਾਂ ਵੀ ਕਿਤੇ ਧੀਆਂ ਵਸਾਈਆਂ ਜਾਂਦੀਆਂ ਵਾ?
ਤੇ ਮੈਂ ਤੇ ਮਾਨਤਾ ਨਾ ਹੀ ਹਾਂ ਵੀ ਦਵਿੰਦਰ ਦੀ ਮੰਮੀ ਕੀ ਤੇ ਮੇਰੀ ਕੀ, ਤੇ ਪੁੱਛਣੀ ਇਹਨਾਂ ਨੂੰ, ਦੱਸਣੀ, ਸ਼ਿਕਾਇਤ ਕਰੂੰਗੀ ਵੀ ਮੇਰਾ ਇਹਦੇ ਨਾਲ ਕਿਹੜਾ ਵੈਰ ਸੀ ਵੀ ਜਿਹੜਾ ਮੇਰੇ ਨਾਲ ਏਦਾਂ ਕਰਨ ਡਈ, ਤੇ ਮੇਰੀ ਉਹਨੇ ਕੀ ਸੁਣਨੀ ਫਿਰ?
ਨਹੀਂ, ਉੱਥੇ ਮਾਣ ਪ੍ਰੀਤ, ਮਾਣ ਤਾਣ ਇਹ ਨਹੀਂ ਕੋਈ ਵੀ ਰਹਿ ਗਏ ਹੁਣ। ਮਾਣ ਤਾਣ ਤੇਰਾ ਮੇਰਾ ਹੋਊਗਾ, ਮੇਰੀ ਭੈਣ ਨਾਲ ਹੋਊਗਾ ਮਾਣ, ਉਧਰ ਨਹੀਂ ਕੋਈ ਵੀ ਮਾਣ ਹੈਗੇ। ਇਹ ਤੂੰ ਦਿਲ ਚ ਭੁਲੇਖਾ ਕੱਢ ਲੈ ਆਪਣਾ।
ਰਹਿ ਨਹੀਂ ਦਵਾਂ ਫਿਰ।
ਨਹੀਂ, ਤੂੰ ਮਿਲਿਆ ਜਾ ਕੇ ਭਲਾ, ਵੇਖਦੇ ਕਿਹੜੇ ਮੂੰਹ ਹੁੰਦੀ ਹੈ। ਵੇਖ ਲੈ ਇੱਕ ਵਾਰ ਤੂੰ ਵੀ। ਚੱਲ ਆ ਚੱਲੀਏ।
ਮੰਮੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਧੀਏ, ਸਤਿ ਸ੍ਰੀ ਅਕਾਲ ਕਾਹਦੀ?
ਕਿਉਂ, ਕੀ ਗੱਲ ਹੋ ਗਈ?
ਤੂੰ ਐਸ਼ ਕਰ ਲਿਆ ਤੇ ਮੇਰੀ ਧੀ ਦੇ ਘਰ ਕਲਾ ਪਾਤੀ।
ਕਾਹਦੇ ਐਸ਼ ਕਰ ਲਏ?
ਮੈਨੂੰ ਨੀ ਪਤਾ, ਪੁੱਛ ਲੈ ਇਹਨੂੰ ਕੀ ਹੋਣ ਡਿਆ, ਕੀ ਦੱਸਣ ਡਈ।
ਲਓ ਮੰਮੀ, ਸ਼ਿਕਾਇਤਾਂ ਤੇ ਦਵਿੰਦਰ ਦੀਆਂ ਸਗੋਂ ਮੈਂ ਕਰਨੀਆਂ ਸੀ ਤੁਹਾਡੇ ਕੋਲ, ਤੇ ਤੁਸੀਂ ਉਲਟਾ ਆਪ ਨਾਰਾਜ਼ ਹੋਣ ਡਏ ਹੋ।
ਕੀ ਪਤਾ ਹੁਣ, ਦੱਸ ਦੇ ਦਵਿੰਦਰ।
ਭੈਣ ਜੀ, ਇਹਦੇ ਨਾਲ ਕਿਹੜੀ ਤੇਰੀ 751 ਵਾ?
751 ਨੇ ਪੁਆੜੇ ਇੱਥੋਂ ਪਏ।
ਕਾਹਦੇ ਪੁਆੜੇ ਪਏ? ਉਹਨੇ ਫੜ ਕੇ ਇਹਦੀ ਜੀਭ ਤੇ ਲਾਇਆ ਕੁਛ ਵੀ ਇੰਨਾ ਬੋਲ ਤੂੰ।
ਮੇਰੇ ਘਰੋਂ ਤੇ ਪੁਆੜੇ ਅੱਜ ਤੋਂ ਕਈ ਸਾਲ ਪਹਿਲਾਂ ਮੁੱਕ ਗਏ ਸੀ, ਤੇ ਤੁਸੀਂ ਆਪਣੇ ਘਰ ਕਿਹੜੇ ਪੁਆੜੇ ਪਾ ਕੇ ਬੈਠੇ ਹੋ? ਜਦੋਂ ਮੇਰੇ ਘਰ ਤੈਨੂੰ ਨੀ ਕੋਈ ਇਤਰਾਜ਼, ਮੈਂ ਆਪਣੇ ਘਰ ਵਸਣ ਰਸਣ ਡਈ ਆ, ਤੇ ਦਵਿੰਦਰ ਨੇ ਆਪਣੇ ਘਰ ਕਿਉਂ ਲੜਾਈ ਪਾਈ ਆ? ਇਹਨੂੰ ਕੀ ਇਤਰਾਜ਼ ਆ?
ਨਹੀਂ, ਮੈਂ ਕਾਹਨੂੰ ਪਾਉਣੀ ਲੜਾਈ? ਇਹਨੂੰ ਪੁੱਛ।
ਮੰਮੀ ਨੂੰ।
ਇਹ ਕੀ ਕਹਿੰਦੀ ਤੁਹਾਨੂੰ?
24 ਘੰਟੇ ਤੇਰੇ ਮਗਰ, ਤੇਰੇ ਮਗਰ ਲੱਗੀ ਰਹਿੰਦੀ ਆ ਤੇ ਮੇਰੇ ਦੁਆਲੇ ਹੋਈ ਰਹਿੰਦੀ ਆ।
ਬੋਲੀ ਵੇਖ।
ਤੇਰੀ ਵਜ੍ਹਾ ਦੇ ਕਰਕੇ। ਪ੍ਰੀਤ ਨੂੰ ਏਦਾਂ ਨਾ ਆਖਿਓ, ਪ੍ਰੀਤ ਨੂੰ ਏਦਾਂ ਨਾ ਆਖਿਓ, ਪ੍ਰੀਤ ਨੂੰ ਨਾ ਕੁਛ ਆਖਿਓ, ਮੈਨੂੰ ਮਾਰ ਦੋ ਗੋਲੀ।
ਤੇ ਪ੍ਰੀਤ ਤੈਨੂੰ ਕੁਛ ਆਂਦੀ ਆ?
ਪਹਿਲੀ ਤੇ ਗੱਲ ਦਵਿੰਦਰ, ਜਿਹੜਾ ਇਹਨੂੰ ਇਹਨੂੰ ਕਹਿਣ ਡਈ ਨਾ, ਇਹਨੂੰ ਪੁੱਛੋ ਇਹ ਕੌਣ ਵਾ?
ਬਥੇਰੀ ਮੈਂ ਇੱਜ਼ਤ ਦਿੱਤੀ ਆ।
ਸੱਸ ਮਾਂ ਵਾ ਤੇਰੀ।
ਹਾਂ। ਮੇਰੀ ਮਾਂ ਦੇ ਸਾਹਮਣੇ ਹੀ ਕਿੱਦਾਂ।
ਚੱਲ ਪੁੱਤ, ਕੂਇਆ ਚੰਗਾ ਕਰ।
ਮੰਮੀ, ਮੈਂ ਬੋਲਦੀ ਚੰਗਾ, ਬਥੇਰਾ ਚੰਗਾ ਬੋਲਦੀ ਹਾਂ।
ਆਹ ਵੇਖ ਲਓ।
ਤੁਹਾਡੇ ਸਾਹਮਣੇ ਹੀ ਆ, ਵੇਖ ਲਓ।
ਨਹੀਂ ਨਹੀਂ, ਏਦਾਂ ਫਿਰ ਬੁਰੇ ਲੱਗੀਦਾ ਪੁੱਤ, ਚੰਗੀ ਤਰ੍ਹਾਂ ਕੂਈਦਾ ਹੁੰਦਾ ਵਾ।
ਮੰਮੀ ਜੀ, ਮੈਂ ਚੰਗੀ ਤਰ੍ਹਾਂ ਕੂੰਦੀ ਆ, ਇਹੋ ਨੀ ਮੇਰੀ ਇੱਜ਼ਤ ਕਰਦੇ। ਉਦੋਂ ਫਲਾਣਾ ਆਇਆ, ਉਹਦੇ ਕੋਲ ਚਪੇੜਾਂ ਮਰਾਤੀਆਂ, ਢਿੰਗੜਾ ਆਇਆ, ਉਹਦੇ ਕੋਲ ਚਪੇੜਾਂ ਮਰਵਾਤੀਆਂ। ਕੀ ਗੱਲ, ਮੈਂ ਵਾਧੂ ਘਾਟੂ ਆ?
ਕੋਈ ਨੀ ਕਿਸੇ ਨੂੰ ਚਪੇੜਾਂ ਮਾਰਦਾ। ਚਪੇੜ ਉਦੋਂ ਵੱਜਦੀ ਆ ਜਦੋਂ ਬੰਦਾ ਆਪ ਖਾਂਦਾ ਵਾ, ਠੀਕ ਆ? ਅੱਜ ਤੱਕ ਕਿੰਨੀਆਂ ਕੁ ਚਪੇੜਾਂ ਮਾਰੀਆਂ ਤੈਨੂੰ ਕਿਸੇ ਨੇ? ਕੀ ਨੀ ਮਿਲਣ ਡਿਆ ਘਰ ਦੇ ਵਿੱਚ ਤੈਨੂੰ? ਐਸ਼ੋ ਆਰਾਮ ਦੀ ਜ਼ਿੰਦਗੀ ਜੀਣ ਡਈ ਆ। ਜੇ ਤੂੰ ਮੇਰੀ ਗੱਲ ਕਰਦੀ ਆ ਨਾ, ਤੇ ਮੈਂ ਜਿੰਨੀ ਉਹ ਘਰ ਦੇ ਵਿੱਚ ਗਰੀਬੀ ਕੱਟੀ ਆ, ਤੈਨੂੰ ਚੰਗੀ ਤਰ੍ਹਾਂ ਪਤਾ ਵਾ, ਠੀਕ ਆ? ਮੈਂ ਜਿੱਦਾਂ ਆਪਣੇ ਬੱਚੇ ਪਾਲੇ ਆ ਨਾ, ਉਹ ਵੀ ਮੈਨੂੰ ਚੰਗੀ ਤਰ੍ਹਾਂ ਪਤਾ ਵਾ।
ਨਹੀਂ, ਹੁਣ ਤੁਹਾਨੂੰ ਕੀ ਹੋ ਗਿਆ? ਆਪਸ ਵਿੱਚ ਤੁਸੀਂ ਇੰਨਾ ਵਧੀਆ ਰਹਿੰਦੀਆਂ ਰਹੀਆਂ।
ਮੰਮੀ, ਇਹਨੂੰ ਪੁੱਛੋ, ਮੈਂ ਵੀ ਮਾਨ ਤਾਨ ਨਾਲ ਤੁਹਾਡੇ ਕੋਲ ਆਈ, ਮੇਰੀ ਮਾਂ ਨਹੀਂ ਆ। ਇਹਨਾਂ ਦੀ ਮਾਂ ਕੀ ਤੇ ਮੇਰੀ ਕੀ? ਇਹਨੂੰ ਪੁੱਛੋ ਵੀ ਮੇਰੀ ਜ਼ਿੰਦਗੀ ਦੀ ਇੱਕ ਗਲਤੀ ਨੂੰ ਇੰਨਾ ਤਾਂਹ ਕਿਉਂ ਚੁੱਕਣ ਡਈ, ਇੰਨੀ ਖੇਹ ਕਿਉਂ ਉਡਾਉਣ ਡਈ ਆ? ਇਹ ਤੇ ਮੇਰੇ ਧੀਆਂ ਪੁੱਤਾਂ ਦੇ।
ਹੋ ਗਿਆ ਵਾ?
ਮੰਮੀ, ਇਹੋ ਗੱਲ ਵੀ ਸੁੱਖ ਦਾ ਰਿਸ਼ਤਾ ਆਇਆ ਸੀ ਤੇ ਮੈਂ ਉਹਨੂੰ ਦੱਸਿਆ ਕੀ, ਉਹਨੂੰ ਤਾਂ ਪਹਿਲਾਂ ਹੀ ਪਤਾ ਸੀ ਸਭ ਕੁਝ, ਫਿਰ ਮੇਰੇ ਮੂੰਹੋਂ ਵੀ ਨਿਕਲ ਗਿਆ। ਸੱਚ ਤੇ ਮੰਮੀ ਸੱਚ ਹੀ ਆ, ਕਿੰਨਾ ਕੁ ਚਿਰ ਛੁਪਿਆ ਰਹਿਣਾ ਵਾ? ਜਿਹੜਾ ਇਹ ਅਤੀਤ ਆ ਨਾ, ਆਪਣਾ ਅਤੀਤ ਆ, ਬੀਤਿਆ ਕੱਲ, ਉਹ ਅਕਸਰ ਨੂੰ ਧੀਆਂ ਪੁੱਤਾਂ ਦੇ ਅਗਾੜੀ ਆਉਂਦਾ ਹੀ ਆ।
ਬਿੰਦਰ, ਇਹਨੇ ਉਦਣ ਇਹੋ ਕਿਹਾ ਸੀ ਨਾ ਵੀ ਇਹਨੇ ਦੱਸਿਆ ਵਾ। ਜੋ ਵੀ ਮਾੜਾ ਚੰਗਾ ਬੋਲਿਆ ਉਹਦੇ ਬਾਰੇ ਤੂੰ ਦੱਸਿਆ ਉਹਨੂੰ। ਉਹਨੂੰ ਨਹੀਂ ਪਤਾ ਉਹਨੇ ਕੀ ਕਰਨਾ, ਸਾਡੇ ਘਰ ਆਉਣਾ ਸੀ ਜੇ ਉਹਨੂੰ ਪਹਿਲਾਂ ਪਤਾ ਹੁੰਦਾ।
ਆਹੋ, ਮੇਰੀ ਗੱਲ ਤੁਹਾਨੂੰ ਦੁਖਦੀ ਆ, ਬਾਹਰ ਲੋਕੀ ਰੌਲਾ ਪਾਉਣ ਡਏ ਆ, ਉਹਨਾਂ ਦੀਆਂ ਸਿਰੀਆਂ ਤੁਹਾਡੇ ਕੋਲ ਜਾ ਕੇ ਨੱਪੀਆਂ ਨਹੀਂ ਜਾਂਦੀਆਂ, ਮੇਰੇ ਤੇ ਹੀ ਜ਼ੋਰ ਚੱਲੀ ਜਾਂਦਾ। ਜੇ ਮੇਰੇ ਕੋਲ ਇੰਨੀ ਕੁ ਗੱਲ ਨਿਕਲ ਹੀ ਗਈ ਆ ਤੇ ਤੁਸੀਂ ਐਡੀ ਟੱਲ ਤੇ ਚੜਾਤੀ ਮੰਮੀ।
ਨਹੀਂ, ਨੱਪਦੇ ਹੁੰਦੇ ਕਿ ਤਾਂਹ ਨੂੰ ਉਡਾਉਂਦੇ ਹੁੰਦੇ ਆ?
ਹੱਦ ਹੋਈ ਤੁਹਾਡੇ ਵਾਲੀ। ਵੇਖ ਲਾ ਮੰਮੀ, ਮੇਰੇ ਨਾਲ ਏਦਾਂ ਹੀ ਕਰਦੇ, ਇਹਨਾਂ ਮੈਨੂੰ ਵਸਣ ਵਸਣ ਕਿੱਥੇ ਦੇਣਾ
ਕੀ ਇਹਦੇ ਮੂੰਹੋਂ ਮਾਸਾ ਗੱਲ ਨਿਕਲ ਗਈ ਤੇ ਤੁਸੀਂ ਤਾਂ ਕਿਤੇ ਨਾ ਮਾਰਾਂ ਹੀ ਪਾ ਦਿੱਤੀਆਂ।
ਜਦੋਂ ਦੇ ਤੁਸੀਂ ਆਏ ਨਾ, ਇੱਕੋ ਗੱਲ ਤਾਂਹ ਨੂੰ ਉਡਾਈ ਜਾਂਦੇ, ਕੋਈ ਉਹਨੂੰ ਝਿੜਕਿਆ ਨਹੀਂ ਕਿਤੇ, ਕੁਛ ਨਹੀਂ ਵੀ ਧੀਏ ਪੁੱਤ ਏਦਾਂ ਨਹੀਂ ਏਦਾਂ ਕਰੀਦਾ ਵਾ।
ਕਦੀ ਮੇਰਾ ਗਲ ਘੁੱਟਣ ਪੈਂਦੇ ਆ, ਕਦੀ ਮੈਨੂੰ
ਕੀ ਕਰਾਂ, ਤੁਹਾਡੇ ਕੋਲ ਤਾਂ ਮੁੱਕਦੀਆਂ ਹੀ ਨਹੀਂ ਗੀਆਂ। ਕੋਈ ਵੀ ਕਿਤੇ ਇੱਥੇ ਉਦੋਂ ਦੀ ਚੰਗੀ ਗੱਲ ਕੀਤੀ ਆ?
ਭੈਣ ਜੀ, ਤੁਸੀਂ ਤਾਂ ਉਦੋਂ ਦੇ ਬੋਲਣੋਂ ਨਹੀਂ ਹਟੇ ਜਦੋਂ ਦੇ ਆਏ।
ਵੇਖੋ ਮੰਮੀ, ਮੇਰੀ ਸੁਣੋ ਗੱਲ। ਮੈਂ ਮੰਨਨੀ ਆ ਕਿ ਚਲੋ ਮੇਰੇ ਕੋਲ ਇੱਕ ਗਲਤੀ ਹੋਈ। ਗਲਤੀ ਕਾਹਦੀ ਹੋਈ? ਮੇਰੇ ਤੇ ਸਿਰ ਸਵਾਹ ਖਰੇ ਸਾਰੀ ਉਮਰ ਹੀ ਪੈਂਦੀ ਰਹਿਣੀ। ਉਹ ਗੱਲ ਨੂੰ ਇੰਨਾ ਜ਼ਿਆਦਾ ਇਹਨੇ ਤਾਂਹ ਚੁੱਕਿਆ ਨਾ ਵਾ ਵੀ ਗੱਲ ਹੀ ਛੱਡ ਦੋ। ਚਲੋ ਹਰ ਇੱਕ ਕੋਲ ਹੁੰਦੀ ਆ, ਮੈਂ ਇਹ ਨਹੀਂ ਕਹਿੰਦੀ ਵੀ ਇਹ ਬੜੀ ਪੱਧਰੀ ਜਾਂ ਸਾਰਿਆਂ ਕੋ, ਹਰ ਬੰਦੇ ਦਾ ਇੱਕ ਅਤੀਤ ਹੁੰਦਾ।
ਨਿਕਲ ਜਾਂਦੀਆਂ ਵਾ।
ਸਾਰਿਆਂ ਦਾ ਇੱਕ ਅਤੀਤ ਹੁੰਦਾ ਵਾ, ਗਲਤੀ ਦੀ ਕੋਈ ਉਮਰ ਨਹੀਂ ਹੁੰਦੀ। ਮੈਂ ਇਹ ਗੱਲ ਕਹਿੰਨੀ ਆ ਕਿ ਮੇਰੀ ਕੀਤੀ ਹੋਈ ਗਲਤੀ ਹੈ, ਮੇਰੇ ਬੱਚਿਆਂ ਅਗਾੜੀ ਕਿਉਂ ਲਿਆਉਣ ਡਈ? ਇਹਨੂੰ ਮੈਂ ਮਾੜੀ ਨਹੀਂ, ਚੰਗੀ ਨਹੀਂ, ਕਦੀ ਵਾਧੂ ਇਹਦੇ ਘਰ ਆਣ ਕੇ ਬਵਾਂ ਨਾ। ਬਾਕੀ ਇਹਨੂੰ ਹਰ ਵੇਲੇ ਇੱਕੋ ਸ਼ਿਕਾਇਤ ਰਹਿੰਦੀ ਆ ਵੀ ਇਹ ਪ੍ਰੀਤ ਮਗਰ ਫਿਰਦੀ ਆ। ਇਹਦੀ ਆ ਉਹ ਭੈਣ, ਸੌ ਦੁੱਖ ਸੁੱਖ ਕਰਦੀਆਂ ਸਾਰੀ ਦਿਹਾੜੀ। ਮੈਂ ਤੇ ਸਾਰੀ ਦਿਹਾੜੀ ਕੰਮ ਲੱਗੀ ਰਹਿੰਦੀ ਆ, ਮੈਨੂੰ ਕਿਦਣ ਇਹਨਾਂ ਕੋਲ ਬੈਠੀ ਵੇਖਿਆ ਸੀ?
ਮੇਰੀ ਭੈਣ, ਮੈਂ ਕਿੱਦਾਂ ਛੱਡਦਾ ਆਪਣੀ ਭੈਣ ਹੁਣ?
ਹੈਂ?
ਜਿੱਦਾਂ ਦਾ ਇੱਥੇ ਮਾਹੌਲ ਚੱਲਣ ਡਿਆ ਨਾ, ਤੇ ਮੇਰਾ ਵੀ ਜੀ ਕਰਨ ਡਿਆ ਵੀ ਮੈਂ ਤੈਨੂੰ ਲੈ ਹੀ ਜਾਵਾਂ।
ਚਲੋ ਕੋਈ ਗੱਲ ਨਹੀਂ, ਲੈ ਜਾਓਗੇ ਤੇ ਆਪੇ ਆ ਜਾਊਗੀ ਫੇਰ, ਸਗੋਂ ਰਹੂਗੀ ਨਾ ਤੁਹਾਡੇ ਕੋਲ ਮਹੀਨਾ 10 ਦਿਨ, ਤੇ ਇਹਨੂੰ ਥੋੜਾ ਸਿਖਾ ਕੇ ਘੱਲਿਓ ਵੀ ਪਰਿਵਾਰ 'ਚ ਕਿੱਦਾਂ ਰਹੀਦਾ ਵਾ।
ਆ ਵੇਖ ਲਓ, ਇਹ ਤੇ ਆਂਦੀ ਆ ਵੀ ਜਾਵੇ ਤੇ ਇਹਦਾ ਘਰ ਉਜੜੇ ਤੇ ਸਾਨੂੰ ਅੱਛਾ ਆ ਜਾਈਏ, ਦੁੱਧ ਪਾ ਕੇ ਲੈ ਜਾਈਏ, ਆਹ ਚੀਜ਼ ਲੈ ਜਾਈਏ। ਮੰਮੀ ਵੇਖ ਲੈ।
ਆਹੋ, ਤੇ ਮੇਰੀ ਗੱਲ ਸੁਣ, ਤੇਰੇ ਦੁੱਧਾਂ ਤੇ ਆਈ ਆ ਮੈਂ ਤੇ ਆਪਣੇ ਘਰ ਭੁੱਖੀ ਮਰਨ ਡਈ ਆ ਨਾ।
ਤੇਰੀ ਮਾਂ ਨੇ ਮੱਝ ਦਿੱਤੀ ਆ?
ਇਹ ਧੀਓ ਸਿਆਣਾ ਸੱਚੀ ਗੱਲ ਤਾਂ ਕਹਾਵਤ ਪਾਈ ਆ ਵੀ ਸ਼ਰੀਕ ਉਜੜੇ ਤੇ ਵਿਹੜਾ ਮੁੱਕਲਾ।
ਉਹ ਗੱਲ ਨਾ ਮੰਮੀ ਫਿਰ ਇਹਨਾਂ ਦੀ।
ਉਹ ਗੱਲ ਤੁਸੀਂ ਡਈਆਂ ਜੇ ਕਰਨ।
ਹੱਦ ਹੀ ਹੋ ਗਈ ਮਾਸੀ ਜੀ ਇਹਨਾਂ ਵਾਲੀ।
ਭੈਣ ਜੀ, ਤੁਸੀਂ ਮੱਝ ਜਿਹੜੀ ਉਹ ਰੱਖੜੀ ਤੇ ਦਿੱਤੀ ਇਹਨੂੰ ਵੀ ਜਿਹੜੀ ਇਹ ਦੁੱਧ ਦਾ ਸੁਣਾਉਂਦੀ ਰਹਿੰਦੀ ਘੜੀ ਮੁੜੀ ਉਹਨੂੰ।
ਤੇ ਉਹ ਜਿਹੜਾ ਤੂੰ ਆਈ
ਤੇ ਕੋਈ ਨੀ ਭੈਣ ਜੀ, ਲਿਆਂਦਾ ਕੌਣ ਵਾ?
ਮੇਰਾ ਘਰ, ਮੈਂ ਦਵਾਂ ਚੀਜ਼ ਨਾ ਦਵਾਂ, ਚੰਗਾ?
ਲੈ ਵੇਖਿਆ
ਜਿੱਦਣ ਤੇਰੇ ਸਿਰ ਤੇ ਆਵਾਂਗੇ ਨਾ, ਤੇਰੇ ਸਿਰ ਤੇ ਆਵਾਂਗੇ, ਜਿੱਦਣ ਆਪਣੇ ਸਿਰ ਬਸਿਰ ਹੋਏਗੀ, ਉਦਣ
ਆਹੋ, ਇਹੋ ਜਿਹਾ ਨਾ ਸਮਝਾ ਕੇ ਘੱਲਿਓ, ਮੇਰਾ ਘਰ ਵਾਜੇ ਇਹਦਾ
ਇਹ ਭੈਣ ਜੀ
ਤੇਰੇ ਕੋਲ ਨਾਂ
ਕੋਈ ਨਹੀਂ।
ਤੇ ਮੈਂ ਕਦੇਸਣ ਨਹੀਂ ਹਾਂ, ਚਾਰ ਲਾਵਾਂ
ਲੈਣ ਆਵਾਂਗੇ।
ਕਦੇਸਣੀ ਆ ਇਹ, ਜਦੋਂ ਬੋਲਣਾ ਨਹੀਂ ਆਉਂਦਾ ਕਦੇਸਣੀ ਆ।
ਕਰਕੇ ਆਈ ਆ। ਹਾਂ, ਤੁਹਾਨੂੰ ਬੜਾ ਬੋਲਣਾ ਆਉਂਦਿਆ ਵਾ।
ਲੈ ਜਾਓ ਇਹਨੂੰ ਇੱਥੇ, ਲੈ ਜਾਓ, ਚੱਲ ਨੀ ਆ ਇੱਧਰ ਤੂੰ।
ਕਿੱਦਾਂ ਮੇਰੀ ਮਾਂ ਦੇ ਦੁਆਲੇ ਹੋ ਗਈਆਂ ਭੂੰਡਾਂ ਵਾਂਗੂ ਤੁਸੀਂ।
ਹਾਰੀ ਸਾਰੀ ਨੇ ਨਹੀਂ ਲਿਆਂਦੀਆਂ ਮੱਝਾਂ।
ਹਾਂ, ਜੇ ਤੁਸੀਂ ਏਦਾਂ ਆਂਦੀ ਆ ਨਾ ਦਵਿੰਦਰ ਗਾੜੀ ਲਾ ਕੇ ਲੈ ਜੇ, ਤੇ ਦਵਿੰਦਰ ਨੇ ਨਹੀਂ ਜਾਣਾ। ਦਵਿੰਦਰ ਰਹਿਣਾ ਜੁੱਤੀ ਦੇ ਜ਼ੋਰ ਨਾਲ
ਇੱਥੇ ਰਹਿਣਾ ਵਾ।
ਜ਼ਬਾਨ
ਇੱਥੇ। ਹਾਂ,
ਹਾਂ,
ਜ਼ਬਾਨ ਵੇਖ ਲੈ ਇਹਦੀ ਜ਼ਬਾਨ,
ਏਦਾਂ ਹੀ ਚੱਲਣੀ ਆ।
ਇੱਥੇ ਰਹਿਣਾ ਇੱਥੇ।
ਇਹਦੀ ਵੱਢ ਕੇ ਜਾਓ ਜ਼ਬਾਨ, ਮਾਸਾ ਵੱਢ ਕੇ ਜਾਓ।
ਹਾਂ ਮੰਮੀ, ਏਦਾਂ ਹੀ।
ਜੋ ਕੋ ਤੁਸੀਂ ਕਾਂਡੀਆਂ ਠੀਕ ਹੀ ਆਖਾਂ ਦੀ, ਇੱਥੇ ਰਹਿਣਾ ਉਹਨੇ।
ਆਹੋ, ਇੱਥੇ ਰਹਿਣਾ ਜੇ ਛਿੱਤਰ ਦੇ ਨਾਲ, ਮੈਂ ਨਹੀਂ ਜਾਂਦੀ।
ਵੇਖੋ ਮੰਮੀ, ਜੇ ਅਸੀਂ ਕਰਨ ਡਏ ਹੁੰਦੇ ਨਾ,
ਤੇਰਾ ਇਹ ਘਰ ਨਹੀਂ ਹੋ ਜੇ, ਚੰਗਾ ਮੂੰਹ ਬੰਦ ਕਰ ਰੱਖ।
ਮੇਰਾ ਘਰ ਵਾ।
ਜੇ ਅਸੀਂ ਕੋਈ ਕਰਨ ਡਏ ਹੁੰਦੇ ਨਾ ਤੇ ਅਸੀਂ ਘਰ 'ਚ ਹੀ ਨਿਬੇੜ ਲੈਣਾ ਸੀ। ਇਹ ਕਰਨ ਡਈ ਤੇ ਤੁਹਾਨੂੰ ਤਾਂ ਮਾਨ ਤਾਨ ਨਾਲ ਉਹਨਾਂ ਨੇ ਸੱਦਿਆ ਵਾ। ਚਲੋ ਤੁਹਾਡਾ ਵੱਖਰਾ ਘਰ ਹੈ ਇਹਨਾਂ ਦਾ।
ਉਹ ਗੱਲ ਨੂੰ ਸਮਝਦੇ ਹੀ ਨਹੀਂ ਇਹ।
ਮੈਂ ਤੇ ਜ਼ਿਆਦਾ ਕੋਈ ਇਸ ਗੱਲ ਦੇ ਵਿੱਚ ਆਉਂਦੀ ਨਹੀਂ ਆ, ਪਰ ਫਿਰ ਵੀ ਮੈਂ ਇੰਨੀ ਗੱਲ ਤੁਹਾਨੂੰ ਜ਼ਰੂਰ ਕਹੂੰਗੀ ਵੀ ਇਹਨੂੰ ਪੁੱਛੋ ਵੀ ਇਹਦਾ ਮੇਰੇ ਨਾਲ ਕਿਹੜਾ ਵੈਰ ਸੀ, ਮੇਰੇ ਨਾਲ ਕਿਹੜਾ ਵੈਰ ਕੱਢਣ ਡਈ ਆ।
ਪਰ ਇਹਦੇ ਵਿੱਚ ਤਾਂ ਕੋਈ ਗੱਲ ਦਾ ਮਸਲਾ ਲੱਭਦਾ ਹੀ ਨਹੀਂ ਮੈਨੂੰ।
ਆਹੋ, ਬੜੇ ਮਾਣ ਤਾਣ ਨਾਲ ਸੱਦਿਆ।
ਇਹ ਤਾਂ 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 ਹੀ ਚੱਲੀ ਜਾਂਦਾ ਕੰਮ।
ਮਸਲਾ ਮੰਮੀ ਲੱਭਦਾ ਕਿਉਂ ਨਹੀਂ ਆ? ਆਪਣੀ ਜ਼ਬਾਨ ਬੰਦ ਕਿਉਂ ਨਹੀਂ ਰੱਖਦੀ? ਮੈਂ ਦੱਸ ਦਿੰਦੀ ਆ ਜੀ ਸਿੱਧੀ ਸਿੱਧੀ ਗੱਲ ਸੁਣ, ਮੇਰੀ
ਤੇ ਤੁਸੀਂ ਵੀ ਤੇ ਡਈਆਂ ਹੀ ਆ ਬੋਲਣ,
ਅਸੀਂ ਕਿੰਨਾ ਕੁ
ਜ਼ਿੰਦਗੀ
ਤੁਸੀਂ ਹਟੀਆਂ ਵਾ।
ਬੋਲੇ ਉਦੋਂ ਦੇ, ਕਿੰਨਾ ਕੁ ਬੋਲੇ?
ਨਹੀਂ, ਮੇਰੀ ਜ਼ਿੰਦਗੀ ਆ, ਮੈਂ ਗਲਤੀ ਕੀਤੀ, ਉਹ ਗੱਲ ਨੂੰ ਦੁਬਾਰਾ ਮੈਂ ਸੁਣ ਲਿਆ, ਕਿਸ ਕੋ ਕੀਤੀ, ਜਿੱਦਾਂ ਹੁਣ ਉਹਦੇ ਕੋ ਆਈ ਕਿਉਂ ਕੀਤੀ ਆ ਤੂੰ, ਜਾਂ ਪਿੰਡ 'ਚ ਕਾ ਗਲੀ ਗਵਾਂਢ ਤੇ ਮੈਂ ਕੋਈ ਗੱਲ ਸੁਣ ਲਈ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ।
ਅੱਛਾ ਅੱਛਾ, ਵੇਖ
ਫੇਰ ਖਾਣੀਆਂ ਇਹਨੇ। ਹਾਂ,
ਦਵਿੰਦਰ, ਤੈਨੂੰ ਇਹਨਾਂ ਚ ਕੀ ਮਿਲਦਾ?
ਕਿੱਦਾਂ, ਵੇਖ ਮੰਮੀ ਕਿੱਦਾਂ ਗੱਜਦੀ ਆ।
ਤੂੰ ਨਹੀਂ ਕਰਨੀ ਗੱਲ ਕੋਈ ਵੀ।
ਜੇ ਤੇਰੇ ਮੂੰਹ ਸੁਣ ਲਈ ਨੀ, ਜਿਹੜਾ ਪਿੰਡ ਬਾਹਰ ਥੂ ਥੂ ਕਰਨ ਡਿਆ ਉਹਨਾਂ ਦੇ ਮੂੰਹ ਬੰਦ ਕਰ, ਉਹਨਾਂ ਦੇ ਸੀ ਮੂੰਹ।
ਜਿਹੜਾ ਜਦੋਂ ਖੂਨੀ ਨਾ ਨਹੀਂ ਪਿੰਡ ਕਰਨ ਡਿਆ, ਜਿਹੜਾ ਪਿੰਡ ਥੂ ਥੂ ਕਰਨ ਡਿਆ ਨਾ, ਕੋਈ ਇੱਕ ਜਣਾ ਲੈ ਕੇ ਆ ਤੇ ਮੈਂ ਪੁੱਛ ਲੂੰਗੀ, ਤੇਰੇ ਮੂੰਹ ਤੇ
ਹਾਂ, ਮੈਂ
ਮੇਰੀ ਗੱਲ ਸੁਣ ਦਵਿੰਦਰ, ਤੂੰ ਰਣ ਜਿੱਤਣਾ ਮਾਰ ਦਫਾ
ਪੁੱਛੂੰਗੀ। ਹਾਂ, ਤੂੰ ਕਹਿ ਪਿੰਡ ਦੇ ਇੱਕ ਦੇ ਦਾ ਨਾਂ ਲੈ।
ਅੱਗ ਲੱਗੇ ਪਰੇ ਵਿੱਚ ਇਹਨੂੰ ਤੇ ਵਿੱਚ ਇਹਦੇ ਟੱਬਰ ਨੂੰ।
ਪਰਾਂ ਅੱਗ ਲੱਗੇ।
ਮੇਰੀ ਗੱਲ ਸੁਣ, ਅੱਗ ਲੱਗੇ
ਆਹੋ
ਤੂੰ ਨਾ ਕਰ, ਤੂੰ ਅੱਜ ਤੋਂ ਨਹੀਂ ਕਰਨੀ ਕੋਈ ਵੀ ਗੱਲ।
ਤੈਨੂੰ ਤੇ ਵਿੱਚ ਤੇਰੇ ਟੱਬਰ ਨੂੰ।
ਆਹੋ, ਨਹੀਂ ਮੈਂ ਕਰਦੀ ਨਹੀਂ, ਮੈਂ ਨਾ ਉਹ ਕੀ ਲੈਣਾ ਵਾ, ਮੈਂ ਤੇ ਵੜਦੀ ਵੀ ਨਹੀਂ ਆ ਇੱਥੇ, ਪੈਲਾਂ ਪਾਉਂਦੇ ਇਹਦੇ ਨਿਆਣੇ
ਹਾਂ,
ਤੇ ਨਾ ਵੜ, ਸਾਡੀਆਂ ਕਿਹੜੀਆਂ
ਤੇ।
ਮੱਝਾਂ ਦਾ ਮਿਹਣਾ ਤੁਸੀਂ, ਮੱਝਾਂ ਦਾ ਮਿਹਣਾ ਦੇਤਾ ਤੁਸੀਂ, ਮੱਝ ਨੇ ਪਿੱਛੇ ਲੈਂਦੀ ਤੇ ਤੁਸੀਂ ਲੈਂਦੀਆਂ ਵਾ।
ਬਾਹਾਂ ਆਕੜੀਆਂ ਵਾ।
ਹਾਂ, ਲੈ ਕੇ ਆਈ ਆ,
ਤੂੰ ਪਿੱਛੋਂ ਲੈ ਕੇ ਆਈ ਹਾਂ?
ਕੋਈ ਦੇਣ ਵਾਲਾ, ਕੋਈ ਨਹੀਂ ਦੇਣ ਵਾਲਾ।
ਮੈਂ ਤੇ ਆਂਦੀ ਆ, ਮੇਰੇ ਭਰਾ ਨੇ
ਲੈ ਕੇ ਆਈ ਆ, ਲੈ ਕੇ ਆਈ ਆ, ਲੈ ਕੇ ਆਈ ਆ।
ਨਹੀਂ ਹੁਣ।
ਤੇ ਦਿੱਤੀ ਆ, ਤੇ ਫਿਰ
ਫਿਰ ਸਾਡੇ ਕੋਲ ਨਹੀਂ ਦਿੱਤੀ ਜਾਂਦੀ।
ਹਾਂ, ਇੱਧਰ ਵੇਖ,
ਆਪਣਾ ਮੂੰਹ ਬੰਦ ਰੱਖੇ।
ਜੀਭ ਵੀ ਇਹਨੂੰ ਅੰਦਰ ਰੱਖੋ ਦੀ।
ਮੈਂ ਵਿਆਹ ਕੇ ਆਈ ਆ, ਮੇਰਾ ਘਰ ਵਾ, ਮਿਹਣੇ ਮਾਰਨ ਦਾ ਕੋਈ ਫਰਜ਼ ਨਹੀਂ ਤੇਰਾ, ਠੀਕ ਆ?
ਆ ਸਾਰੇ ਇੱਥੇ ਵਿਆਹ ਕੇ ਆਏ, ਨਿਕਲ ਕੇ ਕੋਈ ਨਹੀਂ ਆਇਆ।
ਹਾਂ, ਆਹੋ, ਉਹਨੇ ਕਿੱਦਾਂ ਕਹਿਤਾ ਤੇਰੇ ਬੋਲੀ ਸਾਰੀ ਮੰਮੀ ਤੇਰੀ ਬੋਲਦੀ ਆ, ਠੀਕ ਆ?
ਬੋਲੀ ਵੇਖ ਲੈ ਇਹਦੀ, ਆ ਭੈਣ ਜੀ ਬੋਲੀ ਵੇਖ ਲਓ ਇਹਦੀ, ਇਹਦੀ ਜ਼ਬਾਨ ਨੂੰ ਜਿਹੜੀ ਨਾ,
ਹਾਂ, ਬੋਲੀ ਮੇਰੀ ਚੰਗੀ ਭਲੀ ਆ।
ਆ ਮੰਮੀ ਆ, ਆ ਮੰਮੀ ਆ ਤੇਰੀ, ਜਿੰਨੇ ਤੈਨੂੰ ਇੰਨੇ ਚਿਰ ਦਾ ਇੱਥੇ ਰੱਖਿਆ, ਹੋਰ
ਭੈਣ ਜੀ, ਤੁਸੀਂ ਕਿਹੜਾ ਡਈਆਂ ਜੇ ਹਟਣ?
ਉਹਨੂੰ ਵੀ ਏਦਾਂ ਹੀ ਬੋਲਦੀ ਆਪਣੀ ਮਾਂ ਨੂੰ ਤੂੰ।
ਕਈ ਹੁੰਦੀ ਨਾ ਕਦੋਂ ਦੇ ਗੇਟੋਂ ਬਾਹਰ ਕਰ ਦੇਣੀ।
ਨੀ ਭੈਣੇ, ਜਦੋਂ ਦੀ ਆਈ ਮੈਨੂੰ ਪਤਾ ਜਿੱਦਾਂ ਮੈਂ ਦਿਨ ਕੱਢਣ ਡਈ, ਗਲ ਘੁੱਟਣ ਪੈਂਦੀ ਆ, ਸਿੱਬੀਆਂ ਦਿੰਦੀ ਮੈਨੂੰ ਤੇਰਾ ਕਰਕੇ।
ਤੂੰ ਤਾਂ ਸਾਰਿਆਂ ਨੂੰ ਵਕਤ ਪਾਇਆ, ਤਿੰਨ ਕਾਹਦੇ ਕੱਟਣ ਦੀ, ਕਿਹੜੀ
ਹਾਂ, ਆਹੋ,
ਕੱਲੀ ਨੇ ਕਿਤੇ ਅੱਕ ਚੁੱਕੀ ਇਹਨੇ, ਕੱਲੀ ਨੇ ਅੱਕ ਚੁੱਕੀ ਇਹਨੇ।
ਗੱਲੋਂ ਤੰਗ ਆ? ਨਹੀਂ ਕਿਹੜੀ ਗੱਲ, ਜੋ ਬੰਨੇ
ਪਾਇਆ।
ਮੇਰੀ ਗੱਲ ਸੁਣੋ, ਤੁਸੀਂ ਸਾਰੀਆਂ ਦੇ ਦੁਆਲੇ ਹੋਈਆਂ ਨਾ, ਤੇ ਰਹਿਣਾ ਇਹਨੇ ਇੱਥੇ ਹੀ ਆ।
ਤੈਨੂੰ ਨਹੀਂ ਕਦੀ ਫਿਟ।
ਮੈਂ ਇੱਥੇ ਰਹਿਣਾ ਮੈਂ
ਖੜਨਾ ਨਹੀਂ ਮੈਂ।
ਉਹ ਮੰਮੀ ਰਹਿਣਾ ਤੇ ਇੱਥੇ ਹੀ ਆ, ਪਰ ਸਲੀਕੇ ਨਾਲ ਰਵੇ, ਤਰੀਕੇ ਨਾਲ ਰਵੇ।
ਤੇ ਤਰੀਕੇ ਨਾਲ ਹੀ ਆ, ਕੀ ਮੈਂ ਕਹਦੇ
ਆ ਕੀ ਤਰੀਕੇ ਨਾਲ ਰਹਿਣ ਡਈ ਆ?
ਉਹ ਬੋਲਦੀ ਇੱਕ ਦਿੰਦੀ ਆ ਨਾ, ਦੋ ਦੋ ਕਰਦੀਆਂ ਜੇ।
ਨਾਲੇ ਆਪਣੀ ਸੋਹਣੀ ਇੱਜ਼ਤ ਬਣਾਉਂਦੀ, ਨਾਲੇ ਆਪਣੀ ਮਾਂ ਦੀ ਬਣਾਉਂਦੀ, ਇਸੇ ਤਰੀਕੇ ਨਾਲ ਰਹਿਣ ਡਈ।
ਬਣਾਤੀ ਇੱਜ਼ਤ, ਸੱਦ ਕੇ ਨਾ ਸਿਰ ਸਵਾਹ ਪਾਉਣ ਡੇ ਜੇ ਤੁਸੀਂ।
ਨਹੀਂ ਲੋਕੀ ਪਿੱਸਾ ਹੀ ਲਾਉਂਦੇ ਹੁੰਦੇ, ਲੋਕ ਕਹਿੰਦੇ ਹੁੰਦੇ ਦੁੱਧ ਤੇ ਬੁੱਧ ਹਾ ਹੀ ਉਹ।
ਏਦਾਂ ਹੀ ਆ, ਇਹ ਵੀ ਤੇ ਦੁੱਧ ਤੇ ਬੋਧੀ ਆ ਗਾੜੀ, ਫੇਰ ਮੇਰੇ ਕੋਲ ਸੱਚੀਆਂ ਸੁਣਦੀਆਂ ਵਾ।
ਹਾਂ, ਇਹ ਚੰਗੀ ਆ, ਫੇਰ ਵੀ ਚੰਗੀ ਹੋ ਗਈ, ਚੰਗੀ ਹੋ ਗਈ ਆ, ਸੋਹਣੀ ਸੋਹਣੀ ਆ ਹੁਣ ਇਹ ਇਸ ਵੇਲੇ
ਹਾਂ, ਚੰਗੀ ਹੋ ਗਈ ਆ, ਹਾਂ। ਅਗਲੇ ਦਾ
ਹੱਦ ਹੋ ਗਈ ਤੇਰੇ
ਚੰਗੀ ਆ,
ਪੁੱਤ ਤੋਰਿਆ, ਸੋਹਣੀ
ਵਾਲੀ।
ਸਰਦਾਰੀ ਆ,
ਤਾਂ ਜਾਓ
ਹੋ ਗਈ ਆ।
ਤੇਰੇ ਵਰਗੀ ਨੀ।
ਭੈਣ ਜੀ, ਬਹੁਤ ਕੁਛ ਹੋ ਗਿਆ, ਜਾਓ ਜਾਓ।
ਆ ਜਾਓ, ਤੁਹਾਡੇ ਗਾੜੀ ਹੱਥ ਜੋੜੇ।
ਇਹਨੂੰ ਲੈ ਜਾਓ, ਇਹਨੂੰ ਲੈ ਜਾਓ ਇੱਥੋਂ, ਚੰਗਾ
ਆਹ,
ਕਿਉਂ ਲੈ ਜਾਈਏ?
ਲੈ ਜਾਓ ਇਹਨੂੰ।
ਮੈਂ ਨਹੀਂ ਜਾਂਦੀ, ਇੱਥੇ ਰਹੂੰਗੀ।
ਇੱਥੇ ਰਹਿਣਾ।
ਹਾਂ,
ਭੈਣ ਜੀ ਤੁਹਾਡੀ ਜ਼ਬਾਨ ਤੇ ਉਦੋਂ ਨਾਲ ਵੀ ਜ਼ਿਆਦੀ ਲੰਮੀ ਹੈ,
ਨਹੀਂ ਨਹੀਂ, ਇੱਥੇ ਰਹਿਣਾ ਵਾ।
ਆਹੋ।
ਜ਼ਿਆਦੀ ਲੰਮੀ, ਤੇ ਫਿਰ ਉਹਨੂੰ ਜ਼ਰਾ ਨਾ ਹੌਸਲਾ ਰੱਖੋ ਕਾ ਬੋਲਣ।
ਕਿਉਂ ਲੈ ਜਾਈਏ? ਇਹ ਰਹਿ ਕੇ ਆਉਂਦੇ ਆਪਣੇ ਪੇਕੇ?
ਨਹੀਂ ਅਸੀਂ ਨਾ ਇਹਨੂੰ ਕੱਲਿਆ, ਉਹਦੀ ਏਦਾਂ ਦੀ ਜ਼ਬਾਨ ਨਹੀਂ ਆ।
ਨਾ
ਮੈਂ ਆ ਮੂੰਹ ਆਪਣਾ ਆਪਣੀ ਸੱਸ ਗਾੜੀ ਖੋਲ ਕੇ ਨੀ ਵੇਖਿਆ ਕਦੀ।
ਇਹਦੀ ਜ਼ੁਬਾਨ ਜਿਹੜੀ ਨਾ, ਇਹਦੀ ਜ਼ੁਬਾਨ ਇਹ ਤੁਸੀਂ ਵਿਗੜਾਈ ਹੈ ਤੁਸੀਂ।
ਇਹਨਾਂ ਵਿਗੜਾਈ, ਹਾਂ ਸਹੀ ਗੱਲ ਆ।
ਤੇ ਤੁਸੀਂ ਹੁਣ ਲੈ ਜਾਓ ਤੇ ਸਹੀ ਕਰਕੇ ਨਾ ਫੇਰ ਕੱਲਿਓ ਤੁਸੀਂ ਤੇ ਭੈਣ
ਕਿਉਂ ਲੈ ਜਾਈਏ?
ਆ ਜਿਹੜਾ
ਜੀ
ਜਿੰਨੇ ਬੰਦੇ ਇੱਥੇ ਗਏ ਸੀ ਨਾ ਇਹਨੂੰ ਲੈਣ, ਉਹਨੇ ਇਕੱਠੇ ਕਰੋ, ਮੈਂ ਲੈ ਜਾਂਦੀ।
ਤੁਹਾਡੇ ਨੌਵਾਂ ਚ ਵਾ ਨਾ ਉਹੜੇ। ਹਾਂ ਲਿਆਓ, ਜਾਓ
ਲਿਆਓ।
ਮਾਸੀ ਜੀ ਕਿਹਦੇ ਨਾਲ ਮੱਥਾ ਲਾਉਣ ਡਏ ਹੋ?
ਚੱਲ ਜਾਣੀ।
ਉਹ ਗੱਲ ਕਿ
ਜਾਓ ਬਾਹਰ।
ਉਹਦਾ ਢੰਮ ਢੋਣੇ ਜਿਹੜੇ ਖੜੇ ਸੀ ਇਕੱਠੇ ਕਰੋ, ਫਿਰ ਲੈ ਜਾਂਦੀ ਆ। ਉਹਨਾਂ ਨਾਲ ਲਾਓ ਗਾੜੀ ਮੇਰੀ।
ਭੈਣ ਜੀ ਤੁਹਾਡੇ ਚ ਏਦਾਂ ਦੀ ਰੀਤ ਵਾ, ਸਾਡੇ ਚ ਕੋਈ ਰੀਤ ਨਹੀਂ ਏਦਾਂ ਦੀ।
ਤੇ ਤੁਸੀਂ ਆਖਣ ਲੈ ਜਾਓ।
ਹਾਂ,
ਤੁਸੀਂ ਤੇ ਇੱਥੇ ਵੱਜ ਵੱਜ ਵਜਾਇਆ ਪੂਰਾ।
ਤੁਹਾਨੂੰ ਸਮਝਾਉਣ ਨੂੰ ਇੱਥੇ ਸੱਦਿਆ ਕਿ ਜਾਂ ਵੀ ਤੁਹਾਨੂੰ ਲੜਨ ਨੂੰ ਸੱਦਿਆ?
ਤੁਸੀਂ ਸਮਝਾਉਣ ਵਾਲੀਆਂ ਗੱਲਾਂ ਕੀਤੀ ਇੱਕ ਵੀ ਨਹੀਂ।
ਇਹੋ ਜਿਹੀ ਵਾਰਾ ਸਾਰਾ ਲੈਣ ਵਾਲੇ ਤੁਹਾਡੇ ਨਾਲ ਗਾੜੀ ਹੁੰਦਾ ਨਾ ਕੋਈ, ਤੇ ਤੁਸੀਂ ਆਵੇ ਚੁੱਪ ਕਰਕੇ ਚੱਲ ਜਾਣਾ ਸੀ ਤੁਸੀਂ।
ਹਾਂ, ਜੇ ਪਰਮਾਰਥ ਨਾਲ ਬਹਿ ਕੇ ਗੱਲ ਹੁੰਦੀ ਨਾ ਤਾਂ ਸਾਰੇ ਕੰਮ ਹੁਣ ਮੁੱਕ ਜਾਣੇ ਸੀ।
ਵਾਰਾ ਸਾਰਾ ਸਾਡੇ ਅਸੀਂ ਨੀ ਲੈ ਸਕਦੇ ਤੁਹਾਡੇ ਨਾਲ।
ਹਾਂ, ਅਸੀਂ ਆਪ ਨਹੀਂ ਲੈ ਸਕਦੇ।
ਆ ਕੀਤਾ ਮੰਮੀ ਜੀ ਤੁਸੀਂ। ਮੈਂ ਤੇ ਆਈ ਸੀ ਵੀ ਤੁਹਾਡੇ ਕੋਲ ਇਹਦੀ ਸ਼ਿਕਾਇਤ ਕਰਦੀ ਆ ਮਾਨ ਤਾਨ ਦੇ ਨਾਲ ਵੀ ਏਦਾਂ ਕਰਦੀ, ਇਹਨੂੰ ਕੁਛ ਸਮਝਾਓ, ਪਰ ਕੋਈ ਫਾਇਦਾ ਨਹੀਂ ਆ।
ਮੇਰੀ ਗੱਲ ਸੁਣ ਲਓ ਭੈਣ ਜੀ, ਚੱਲ ਨੀ ਬੈਗ ਚ ਲੀੜੇ ਪਾ ਤੇ ਗਾੜੀ ਲਾਓ ਇਹਨੂੰ ਤੇ ਲੈ ਜਾਓ ਇੱਥੋਂ। ਸਾਨੂੰ ਨੀ ਇਹੋ ਜਿਹੀ ਦੀ ਲੋੜ ਚੰਗਾ, ਜਿਹਦੀ ਜ਼ਬਾਨ ਹੀ ਨੀ ਆਪਣੀ।
ਲੈ ਮੰਮੀ ਵੇਖਿਆ ਈ ਇਹਨਾਂ ਦੇ ਲੱਛਣ ਆ, ਤੇਰੇ ਸਾਹਮਣੇ ਇੰਨਾ ਕੁਝ ਕਰੀ ਜਾਂਦੇ ਤੇ ਮਗਰੋਂ ਮੇਰੇ ਨਾਲ ਪਤਾ ਨਹੀਂ ਕੀ ਕੀ ਕਰਦੇ ਆ।
ਫੇਰ ਮੈਨੂੰ ਆਖ ਦਿੰਦੇ ਆ ਵੀ ਤੂੰ ਇੱਥੇ ਆਣ ਕੇ ਬੋਲਦੀ ਤੇ ਇਹਨਾਂ ਨੇ ਹੁਣ ਬੋਲਾਂ ਨਾ ਤੇ ਕੀ ਕਰਾਂ?
ਆਪ ਵੇਖ ਲੈ ਐਡੀ ਗਾਜੜੀ ਲੰਮੀ ਜ਼ਬਾਨ ਆ ਦੋਵਾਂ ਜਾਣੀਆਂ ਦੀ।
ਹੈਂ, ਹੜਦੀਆਂ ਤੇ ਕਿਤੇ ਆਪ ਹੀ ਨੇ ਤੇ ਗਲੋਂ ਹੀ ਨਹੀਂ ਲੱਥਦੀਆਂ।
ਜੇ ਮੈਂ ਇੱਕ ਨਹੀਂ ਚਾਰ ਗਾੜੀਆਂ ਕਰਦੀਆਂ, ਇਹਨਾਂ ਤੇ ਜੀਣਾ ਦੁੱਭਰ ਕੀਤਾ ਮੇਰਾ ਇਹਨਾਂ ਦੋਵਾਂ ਨੇ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਹੁਣ ਕਰਾਂ ਤੇ ਕਰਾਂ ਕੀ।
ਮੈਨੂੰ ਤਾਂ ਲੱਗਦਾ ਵੀ ਨਹੁੰ ਨਹੀਂ ਮੈਂ ਇਹਨਾਂ ਦੀ, ਮੈਂ ਤਾਂ ਏਦਾਂ ਮੁੱਲ ਖਰੀਦ ਕੇ ਇਹਨਾਂ ਲਿਆਂਦੀ ਆ, ਉਹ ਲੱਗਦੀ ਇਹਨਾਂ ਦੀ ਆਪਣੀ ਸਗੀ।
ਇਹਨਾਂ ਗੱਲ ਠੰਡੀ ਹੋਣ ਨਹੀਂ ਦੇਣੀ, ਤਾਂ ਨੂੰ ਚੜਾਉਣੀ ਆ ਫੇਰ ਇਹਨਾਂ ਨਾਲ ਹੁਣ।
ਮੰਮੀ ਕਿੰਨਾ ਸੋਹਣਾ ਆਂਦੀ ਆ, ਲੀੜੇ ਪਾ ਤੇ ਚੱਲ, ਮੈਂ ਜਾਨੀ ਆ, ਮੇਰਾ ਘਰ ਆ, ਮੈਂ ਇੱਥੇ ਰਹਿਣਾ, ਜੁੱਤੀ ਨਾਲ ਰਹਿਣਾ ਈ। ਮੰਮੀ ਤੂੰ ਨਾ ਕਿਤੇ ਆਖੀ ਮੈਨੂੰ ਨਾਲ ਚੱਲ ਜਾ।
ਤੈਨੂੰ ਤਾਂ ਮੈਂ ਕਿਹਾ ਟੈਨਸ਼ਨ ਨਾ ਲੈ, ਇੱਥੇ ਰਹਿ।
ਮੰਮੀ ਮੈਂ ਤੇ ਇੱਥੇ ਰਹਿ ਹੀ ਲੈਣਾ ਵਾ, 4 ਵੱਜ ਗਏ ਆ, ਦਾ ਉਹਦਾ ਤਿੱਤਰ ਉਹ ਤਿੱਤਰ ਤੂੰ ਜੇ ਕਿਤੇ ਜੋਬਨ ਆ ਗਿਆ ਨਾ, ਉਹਨੇ ਕਹਿਣਾ ਚੱਲ ਨਾਲ ਹੀ ਲਾ, ਤੇਰੀ ਕਿਤੇ ਬੱਸ ਨਾ ਲੰਘ ਜੇ, ਨਿਕਲ ਤੂੰ ਆ ਜਾ, ਆ ਜਾ ਤੈਨੂੰ ਤੋਰਾਂ।
ਗੌਰਵ ਪੁੱਤਰ, ਪੜ੍ਹਾਈ ਤੇਰੀ ਹੋ ਗਈ ਆ ਪੂਰੀ, ਤੇ ਹੁਣ ਕੋਈ ਸੋਚਿਆ ਵਾ ਤੂੰ ਗਾਂਹ ਵੀ ਕੀ ਕਰਨਾ ਵਾ, ਹੋਰ ਪੜ੍ਹਨਾ ਵਾ ਜਾਂ ਕੋਈ ਕਿਸੇ ਕੰਮ ਵੱਲ ਲੱਗਣਾ ਵਾ?
ਹਾਂਜੀ। ਪਾਪਾ, ਹਾਲੇ ਤੇ ਕੁਛ ਨਹੀਂ ਸੋਚਿਆ, ਕੋਈ ਨਹੀਂ ਸੋਚ ਲਾਂਗੇ, ਹਲੇ ਰਿਜ਼ਲਟ ਤੇ ਆ ਜੇ।
ਮੈਂ ਤੈਨੂੰ ਗੱਲ ਦੱਸਾਂ, ਚੰਗੀ ਨੀਤ ਨਾਲ ਪੜ੍ਹ ਲਾ ਜੇ ਹੋਰ ਪੜ੍ਹਨਾ ਤੇ, ਠੀਕ ਆ? ਕੋਈ ਡਿਗਰੀ ਡੁਗਰੀ ਕਰ ਲਾ, ਕੋਰਸ ਕਰ ਲਾ, ਮੇਰੇ ਵਾਂਗੂ ਨਾ ਰਵੀ। ਮੈਂ ਸਾਰੀ ਉਮਰ ਦਿਹਾੜੀ ਡੱਪੇ 'ਚ ਹੀ ਰਿਹਾ ਵਾਂ।
ਹਾਂਜੀ।
ਤੇ ਤੂੰ ਥੋੜ੍ਹਾ ਪੜ੍ਹ ਲਾ, ਕੰਮ ਆਊਗਾ।
ਠੀਕ।
ਗੱਲ ਪਤਾ ਕੀ ਆ, ਸਾਡੇ ਲੋਕ ਕੀ ਕਹੀ ਜਾਂਦੇ ਪੰਜਾਬ ਵਾਲੇ ਖਾਸ ਕਰਕੇ, ਸਾਨੂੰ ਨੌਕਰੀਆਂ ਨਹੀਂ ਮਿਲਦੀਆਂ, ਸਾਨੂੰ ਅਸੀਂ ਤਾਂ ਬਾਹਰ ਜਾਂਦੇ ਹਾਂ। ਉਹ ਯਾਰ ਕਾਬਲੀਅਤ ਵੀ ਹੋਣੀ ਚਾਹੀਦੀ ਬੰਦੇ 'ਚ ਥੋੜ੍ਹੀ ਬਹੁਤ, ਥੋੜ੍ਹਾ ਬਹੁਤ ਪੜ੍ਹ, ਥੋੜ੍ਹਾ ਬਹੁਤ ਪਤਾ ਲੱਗੇ, ਕੋਈ ਡਿਗਰੀ ਹੋਵੇ ਤਾਂ ਹੀ ਨੌਕਰੀ ਮਿਲੂਗੀ ਸਾਨੂੰ।
ਆਹੋ।
ਪਹਿਲਾਂ ਉਹ ਕਾਬਲ ਤਾਂ ਹੋਣਾ ਚਾਹੀਦਾ ਨਾ ਸਾਨੂੰ।
ਹਾਂਜੀ।
ਆਹੋ, ਬਾਹਰ ਦੇ ਲੋਕ ਨੌਕਰੀਆਂ ਲਈ ਜਾਂਦੇ, ਸਹੀ ਗੱਲ ਆ ਪੰਜਾਬ 'ਚ ਆ ਕੇ, ਪਰ ਬਾਹਰ ਦੇ ਲੋਕਾਂ ਨੇ ਮਿਹਨਤਾਂ ਕੀਤੀਆਂ ਯਾਰ, ਪੜ੍ਹਾਈਆਂ ਕੀਤੀਆਂ ਵਾ, ਉਹ ਕੰਮ ਦੇ ਕਾਬਲ ਆ ਉਹ।
ਹਾਂਜੀ।
ਮੁੜ ਕੇ ਤੁਸੀਂ ਉੱਦਾਂ ਦੇਈ ਜਾਂਦੇ ਹੋ। ਹਾਂਜੀ, ਉਹ ਆ ਬਾਹਰ ਕਾਹਦਾ ਰੌਲਾ ਜਿਹਾ ਪੈਣ ਡਿਆ ਵਾ?
ਕੁਛ ਨੀ, ਗੱਲਾਂ ਬਾਤਾਂ ਕਰਨ ਡੇ, ਦਵਿੰਦਰ ਦੀ ਮੰਮੀ ਆਈ ਸੀ।
ਇੰਨੀ ਜ਼ੋਰ ਨਾਲ?
ਤੁਹਾਨੂੰ ਪਤਾ ਹੀ ਆ ਉਹਦੀ ਆਦਤ ਦਾ।
ਲੈ, ਮੈਂ ਤਾਂ ਆਖਿਆ ਲੜਾਈ ਹੋਣ ਡਈ, ਇਦਾਂ ਲੱਗਣ ਡਿਆ ਸੀ।
ਉਹ ਨਹੀਂ ਨਹੀਂ, ਲੜਨਾ ਕਰਨਾ ਵਾ।
ਹੂੰ।
ਕਈ ਵਾਰ ਦਵਿੰਦਰ ਕਰ ਜਾਂਦੀ ਨਾ ਵਾਧਾ ਘਾਟਾ, ਤੇ ਮਾਸੀ ਜੀ ਉਹਦੀ ਸ਼ਿਕਾਇਤ ਕਰਨ ਡਏ ਸੀ।
ਆਹੋ। ਅੱਛਾ ਅੱਛਾ।
ਉਸੇ ਗੱਲ ਤੇ।
ਚੱਲ ਠੀਕ ਆ, ਗੱਲ ਸੁਣ, ਚਾਹ ਬਣਾ ਲਾ ਵਧੀਆ ਜੀ।
ਹਾਂਜੀ। ਚਾਹ ਹੀ ਬਣਾਉਣ ਲੱਗੀ।
ਆਹ, ਮੈਂ ਇਹਨੂੰ ਗੌਰਵ ਦੀ ਕਲਾਸ ਲੈਣ ਡਿਆ ਵਾਂ, ਬਾਅਦ ਚ ਕਹਿੰਦਾ ਰਹਿੰਦਾ ਕਿ ਪਾਪਾ ਬਾਰ-ਬਾਰ ਇਹੋ ਕੰਮ ਕਹਿੰਦਾ ਰਹਿੰਦਾ। ਮੇਰਾ ਤਾਂ ਕੰਮ ਆ, ਆਂਦੇ ਚੌਂਕੀਦਾਰ ਦਾ ਕੰਮ ਹੁੰਦਾ ਹੋਕਾ ਦੇਈ ਜਾਣਾ,
ਹਾਂਜੀ।
ਹਨਾ, ਵੀ ਜਾਗਦੇ ਰਹੋ ਜਾਗਦੇ ਰਹੋ, ਤੇ ਫਿਰ ਵੀ ਲੁੱਟੇ ਜਾਓ ਤੇ ਕੋਈ ਮਤਲਬ ਨਹੀਂ ਆ।
ਜਾਗਣਾ ਤੇ ਲੋਕਾਂ ਨੇ ਫਿਰ।
ਤੇ ਉਹ ਗੱਲ ਨਹੀਂ, ਤੇ ਮਾਂ ਪਿਓ ਦਾ ਵੀ ਉਹ ਚੌਂਕੀਦਾਰ ਵਾਲੀ ਗੱਲ ਹੁੰਦੀ ਆ।
ਹਾਂਜੀ।
ਉਹਨਾਂ ਕਹੀ ਜਾਣਾ ਵਾ ਪੜ੍ਹਾਈ ਕਰੋ ਪੜ੍ਹਾਈ ਕਰੋ, ਆਹ ਕਰ ਲਓ ਉਹ ਕਰ ਲਓ, ਅੱਗੇ ਬੱਚਿਆਂ ਦੇ ਹੱਥ ਵਿੱਚ ਪੜ੍ਹਨਾ ਕਿ ਕੀ ਕਰਨਾ ਵਾ।
ਨਹੀਂ, ਜੇ ਇੰਨੀਆਂ ਗੱਲਾਂ ਹੋਈਆਂ ਸੀ ਤੇ ਉਹਨੂੰ ਕਹਿਣਾ ਸੀ ਕਿ ਲੈ ਜਾ ਨਾਲ, ਅਸੀਂ ਰੱਖਣੀ।
ਵੇਖ ਤੇ ਦੋ। ਮੈਂ ਤੇ ਸਿਰ ਖਪਾ ਲਿਆ, ਮੈਂ ਤੇ ਕਿਹਾ ਵੀ ਪਾ ਲੀੜੇ ਤੇ ਨਿਕਲ ਇੱਥੋਂ, ਚੱਲ ਲੈ ਜਾਓ ਭੈਣ ਜੀ ਇਹਨੂੰ ਨਾਲ। ਉਹ ਤੇ ਵਾਰੇ ਨਹੀਂ ਆਉਣ ਦੇਣ ਡਈ। ਉਹਨੇ ਤਾਂ ਕਿਤੇ ਪ੍ਰੀਤ ਦੀ ਵੀ ਲਾਹ ਫਾਹ ਕਰਤੀ, ਉਹ ਵਿਚਾਰੀ ਮਿਲਣ ਗਈ ਵੀ ਚੱਲ ਉਹਦੀ ਮੰਮੀ ਕੀ ਤੇ ਮੇਰੀ ਕੀ।
ਨਹੀਂ ਤੇ ਮਾਤਾ, ਇਦਾਂ ਨਹੀਂ ਕੰਮ ਸੁਤਰ ਆਉਣਾ। ਚੱਲ ਲੈ ਜਾਂਦੀ। ਜੇ ਉਹਨੂੰ ਸੱਦਿਆ ਸੀ ਨਾ, ਉਹਨੇ ਕੋਈ ਬੰਦਿਆਂ ਵਾਲੀ ਗੱਲ ਨਹੀਂ ਕੀਤੀ ਆ ਕੇ।
ਕੀਤੀ ਨੀ, ਅਸੀਂ ਤਾਂ ਸੱਦਿਆ ਸੀ।
ਉਹ ਕੁੜੀ ਦੀ ਗੱਲ ਹੀ ਕਰਦੀ ਸੀ, ਤੇ ਜਿੱਦਾਂ ਦੀ ਹੈਗੀ ਨਾ ਤੇ ਗੱਲ ਹੀ ਉਹਦੀ ਕਰਦੀ ਸੀ।
ਉਹਦੀ ਕਰਦੀ ਸੀ, ਉਹ ਨੀ ਭਰਾ ਵਾਰੇ ਆਉਣ ਦੇਣ ਡਈ ਕਿਸੇ ਨੂੰ ਵੀ। ਉਹ ਤੇ ਆਂਦੇ ਹੁੰਦੇ ਵੀ ਵਾਨ ਤਲਵਾਰਾਂ ਮਾਰਨ ਡਈ ਮਾਂ ਜ਼ਿਆਦਾ।
ਤੇ ਇਹਨੂੰ ਕਹਿਣਾ ਚੱਲ।
ਇਹਦੀ ਤੇ ਜ਼ਬਾਨ ਹੀ ਐਡੀ ਹੋ ਗਈ, ਇਹ ਤੇ ਕਿਤੇ ਬਿੱਦਦੀ ਨੀ ਸਾਨੂੰ, ਇਹ ਤੇ ਤੂੰ ਤੂੰ ਕਰਕੇ ਗੱਲਾਂ ਕਰਨ ਡਈ ਤੇ ਪ੍ਰੀਤ ਨੇ ਫਿਰ ਬੇਇੱਜ਼ਤੀ ਕੀਤੀ।
ਗਲਤੀ ਤਾਂ ਮੇਰੀ ਆ ਜਿਹੜਾ ਉਹਨੂੰ ਮੈਂ ਸੱਦ ਲਿਆ ਫੋਨ ਕਰਕੇ ਵੀ ਆ ਜਾ, ਕੁੜੀ ਨੂੰ ਸਮਝਾ ਕੇ ਜਾਈਂ।
ਉਹ ਚੱਲ ਕੋਈ ਗੱਲ ਨੀ, ਗਲਤੀ ਕਾਹਦੀ ਆ, ਇੱਕ ਵਾਰ ਆਖਣਾ ਹੀ ਪੈਂਦਾ ਵਾ ਮਾਂ ਨੂੰ ਵੀ ਚੱਲ ਆਣ ਕੇ ਧੀ ਨੂੰ ਸਮਝਾਵੇ। ਇਹਦਾ ਮਤਲਬ ਇਹ ਥੋੜਾ ਵਾ ਵੀ ਹੁਣ ਮਾਂ ਵੀ ਗਾੜੀ ਸਾਵਾਂ ਉਹਦੇ ਨਾਲ ਓਦਾਂ ਹੀ ਕਰੇ।
ਉਹ ਉਹਦੇ ਦੇ ਬਰਾਬਰ ਦੀ ਮਾਂ ਵਾ, ਮੈਂ ਤੇ ਅੱਜ ਵੇਖਿਆ ਸਵਾਰ ਕੇ।
ਜ਼ਿਆਦਾ ਹੀ ਆ, ਉਹ ਤੇ ਜ਼ਿਆਦਾ ਹੀ ਆ ਲੱਗਦੀ ਮੈਨੂੰ, ਤੇ ਜ਼ਿਆਦਾ ਹੀ ਲੱਗਣ ਡਈ ਆ।
ਉਹ ਕਿਹੜੀ ਘੱਟ ਆ ਫਿਰ?
ਅੱਛਾ, ਜੇ ਉਹ ਨਹੀਂ ਨਾ ਘੱਟ ਤੇ ਘੱਟ ਤੁਸੀਂ ਵੀ ਨਹੀਂ ਕੀਤੀ।
ਨਾ ਘੱਟ ਤੁਸੀਂ ਕੀਤੀ ਤੇ ਨਾ ਘੱਟ ਤੁਸੀਂ, ਤੇ ਰਹਿੰਦੀ ਖੁੰਦੀ ਉਹਨੂੰ ਸੱਦ ਲਿਆ ਮੈਡਮ ਨੂੰ, ਉਹ ਵੀ ਆਣ ਕੇ ਬੇਇੱਜ਼ਤੀ ਕਰ ਗਈ। ਮੇਰੀ ਮਾਂ ਸੱਦੀ ਤੇ ਸਿਰ ਸਵਾਹ ਪਾ ਕੇ ਸੁੱਟੀ ਉਹਦੇ।
ਉਹਦੇ ਤੇ ਵੈਰ ਪਈ ਆ।
ਤੈਨੂੰ ਉਹ ਕੀ ਕਹਿੰਦੀ ਆ?
ਬਿਨਾਂ ਰੋਟੀ ਖਾਧੀ ਤੋਂ ਗਈ ਮੇਰੀ ਮਾਂ, ਦੁਖੀ ਹੋ ਕੇ ਗਈ ਆ, ਠੀਕ ਆ? ਚਾਵਾਂ ਮੜਾਵਾਂ ਨਾਲ ਆਉਂਦੀ ਸੀ।
ਨਹੀਂ, ਤੈਨੂੰ ਉਹ ਕੀ ਕਹਿੰਦੀ ਆ?
ਨਹੀਂ, ਪਹਿਲਾਂ ਉਹਦਾ ਕੀ ਮਤਲਬ, ਦੂਜੇ ਘਰੋਂ ਆਣ ਕੇ ਇੱਥੇ ਮੇਰੀ ਮਾਂ ਨੂੰ ਗੱਲਾਂ ਕਰਦੀ ਆ। ਇਹੋ ਜੀ ਤੋਰੋ ਗਾੜੀ ਤੇ ਲਾਓ ਇਹਨੂੰ, ਇਹਨੂੰ ਅਕਲ ਆ ਜੇ।
ਨਹੀਂ, ਤੇਰੇ ਵਾਸਤੇ ਦੂਜਾ ਹੋਊਗਾ, ਉਹਦੇ ਵਾਸਤੇ ਦੂਜਾ ਨਹੀਂ ਨਾ ਸਾਡੇ ਵਾਸਤੇ ਦੂਜਾ।
ਇਹ ਕੌਣ ਹੁੰਦੀ ਆ? ਵੇਖਿਆ ਕਿੱਡੀ ਛੇਤੀ ਗੱਲ ਉਹਦੇ ਵੱਲ ਦੀ ਕਰਦੇ ਆ।
ਉਹਨੇ ਤੇ ਜੋਬਨ ਆਪੇ ਕਰਨੀਆਂ ਸੀ, ਕੁੜੀਆਂ ਦਾ ਸਾਰਥਾਂ ਦਾ ਕੰਮ ਹੋਣ ਡਿਆ ਤੇ ਇਹਨੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਕਰਕੇ ਤੇ ਉਹ ਆਂਦੇ ਕਸੂਮਤ ਲਾਉਣ ਵਾਲੀ ਗੱਲ ਕੀਤੀ ਇਹਨੇ।
ਨਹੀਂ, ਜੇ ਉਹਨੇ ਗਲਤੀ ਕਰ ਹੀ ਲਈ ਆ ਤੇ ਇਹ ਥੋੜੀ ਭੰਡੀ ਜਾਣਾ। ਤੇਰਾ ਤੇ ਮੂੰਹ ਨਹੀਂ ਬੰਦ ਹੁੰਦਾ, ਅਜੇ ਵੀ ਨਹੀਂ ਹਟਦੀ ਤੂੰ। ਅਸੀਂ ਭੁੱਲ ਗਏ ਗੱਲਾਂ, ਸਾਡੇ ਵੀ ਕੋਲ ਲੱਗਦੇ ਆ ਉਹ।
ਤੁਸੀਂ ਭੁੱਲ ਜਾਓ, ਮੇਰੇ ਦਿਮਾਗ ਚੋਂ ਤਾਂ ਨਹੀਂ ਨਿਕਲਦੀਆਂ। ਇਹ ਜਿਹੜਾ ਕੰਜਰਖਾਨਾ ਪਾਇਆ ਸੀ ਇਹਨੇ, ਚੰਗਾ।
ਇਹ ਗੱਲਾਂ ਦਵਿੰਦਰ, ਇਹ ਕਿਸੇ ਨਾਲ ਵੀ ਹੋ ਸਕਦੀ ਆ, ਕੱਲੀ ਤੇਰੇ ਨਾਲ ਵੀ ਹੋ ਸਕਦੀ ਆ, ਮੇਰੇ ਨਾਲ ਵੀ ਹੋ ਸਕਦੀ ਆ।
ਚੰਗਾ ਹੋ ਸਕਦੀ ਤੇਰੇ ਨਾਲ, ਚੰਗਾ।
ਇਹ ਗਲਤੀਆਂ ਬੰਦੇ ਕੋਲ ਹੋ ਜਾਂਦੀਆਂ ਵਾ।
ਇਹਨੇ ਤੇ ਪਤਾ ਨਹੀਂ ਕੀ ਲੈਣਾ ਉਹਦੇ ਕੋਲ, ਇਹ ਤੇ ਕਿਤੇ ਸਾਡਾ ਜੀਣਾ ਹਰਾਮ ਕਰ ਛੱਡਿਆ ਵਾ ਕਿਤੇ।
ਨਹੀਂ ਜੀ, ਇਹਨੂੰ ਫੋਨ ਕਰਕੇ ਸੱਦਿਆ ਸੀ ਤੇ ਐਸੇ ਕੰਮ ਨੂੰ ਸੱਦਿਆ ਸੀ?
ਨਹੀਂ, ਐਸੇ ਨੂੰ ਸੱਦਿਆ ਸੀ।
ਬੇਇੱਜ਼ਤੀ ਕਰਕੇ ਅਗਲੀ ਕੱਢੀ ਆ, ਕਿਤੇ ਚੜਾਉਣ ਤੱਕ ਨਹੀਂ ਗਿਆ ਉਹਨੂੰ, ਤੁਰ ਕੇ ਗਈ ਇੱਥੋਂ।
ਤੇ ਤੁਰ ਕੇ ਆਈ ਫਿਰ।
ਉਹ ਤੇ ਉਦੋਂ ਤੇ ਆਟੋ ਮਿਲ ਗਿਆ ਸੀ, ਹੁਣ ਸਿਖਰ ਤਿਖੜ ਦੁਪਹਿਰ ਲੱਗੀ ਆ। ਹਾਂ, ਆਹੋ, ਮਿਲਿਆ ਨਹੀਂ ਆਟੋ।
ਹਾਂ, ਹੁਣ ਨਹੀਂ ਆਟੋ ਮਿਲਿਆ ਉਹਨੂੰ।
ਤੂੰ ਤੇ ਚੁੱਪ ਹੀ ਕਰ ਜਾ। ਫੋਨ ਕਰਕੇ ਸੱਦਣ ਦਾ ਪਤਾ ਸੀ ਤੇ ਉਹ ਬੰਬੀ ਤੇ ਅੰਬ ਖਾਣ ਚਲ ਗਿਆ ਨਾ, ਤੈਨੂੰ ਨਹੀਂ ਪਤਾ ਵੀ ਆਈ ਸੱਸ ਮਾਵਾਂ ਸੱਦੀ ਆ ਤੇ ਉਹਦੇ ਨਾਲ ਗੱਲ ਕਰਨੀ ਆ।
ਵੇਖ ਲਾ ਬੋਲਣ ਦਾ ਤਰੀਕਾ ਵੇਖ ਲਾ, ਬੋਲਣ ਦਾ ਵੇਖ ਲਾ, ਸਿੱਖ ਦੱਸ ਕੇ ਗਈ ਮਾਂ ਹੈ।
ਮਾਤਾ ਵੇਖਦਾ ਉਹਦੇ ਸਾਹਮਣੇ ਐਂ ਕਰਦੀ ਸੀ,
ਆਹੋ,
ਤੇ ਰੋਣਾ ਹੀ ਧੀਆਂ, ਵੇ ਧੀਆਂ ਮਾਵਾਂ ਨੂੰ ਰੋ ਕੇ ਹੀ ਦੱਸਦੀਆਂ ਹੁੰਦੀਆਂ ਵਾ, ਜੇ ਸੁਖੀ ਵਸਣ ਤੇ ਕਦੇ ਨਹੀਂ ਰੋਂਦੀਆਂ।
ਹੁਣ ਵੇ ਇਹਦੀ ਜ਼ਬਾਨ ਹੁਣ ਏਡੀ ਲੰਮੀ ਹੋ ਗਈ। ਤੂੰ
ਤੂੰ
ਇਹ ਜ਼ਿਆਦਾ ਨਹੀਂ ਵਿਗੜ ਗਈ।
ਤਾਂ ਤੈਨੂੰ ਕੀ ਨਹੀਂ ਮਿਲ ਡਿਆ ਇੱਥੇ, ਤੂੰ ਸੁਖੀ ਵਸਣ ਨਹੀਂ ਆ।
ਤੇ ਮੈਨੂੰ ਜਾੜ ਕੇ ਰੱਖਦਾ ਬਸ। ਇਹੋ ਮਾਂ ਪੁੱਤ ਦੀ ਗੱਲ, ਤੈਨੂੰ ਕੀ ਨਹੀਂ ਮਿਲਦਾ, ਤੈਨੂੰ ਕੀ ਨਹੀਂ ਮਿਲਦਾ?
ਲੈ ਆ ਵੇਖ ਲਾ,
ਅੰਤਰੇ ਸਾਰਾ ਦਿਨ ਤੇ ਉਧਰ ਚਾਚਾ ਬੈਠੇ ਰਹਿੰਦੇ ਜੇ।
ਤੇ ਕੋਈ ਨਹੀਂ ਬੰਦੇ ਭਰਾ ਸਾਡਾ ਉਹ।
ਹਾਂ, ਕੱਲੀ ਮਰ ਜਾਨੀ ਮੈਂ ਇੱਥੇ। ਜੇ ਮੈਂ ਏਸੀ ਛੱਡ ਲਾਂ ਤੁਹਾਨੂੰ ਉਹ ਵੀ ਦੁਖਦਾ। ਬਿੱਲ ਆਉਣਾ ਏਸੀ ਦਾ, ਬਿੱਲ ਮਾਫ ਕੀਤੇ ਆ, ਇਹਨੂੰ ਤਾਂ ਵੀ ਦੁਖਦਾ ਮਾਤਾ ਨੂੰ।
ਆ ਨੌਵਾਂ ਧੀਆਂ ਵਾਲੇ ਕੰਮ ਵੇਖ ਲੈ ਇਹਦੇ।
ਨਹੀਂ, ਮੇਰੇ ਨੌਵਾਂ ਧੀ ਵਾਲੇ ਕੋਈ ਨਹੀਂ ਆ।
ਹੁਣ ਤੇਰਾ
ਆ ਜਿਹੜੇ ਨੌਵਾਂ ਧੀ ਵਾਲੇ ਨਾ, ਉਹ ਕਰ ਲੋ।
ਦਵਿੰਦਰ ਬਹਿ ਜਾ ਰਮਾਨ ਨਾਲ ਜਾ ਕੇ।
ਨਹੀਂ, ਤੇਰਾ ਰੋਣ ਕਿੱਥੇ ਗਿਆ ਹੁਣ? ਹੁਣ ਰੋਣ ਕਿੱਥੇ ਗਿਆ ਤਾਂ ਮਾਂ ਸਾਹਮਣੇ ਤੇ ਐਂ ਕਰਦੀ।
ਇਹ ਉਦਾਂ ਦੀ ਉਹ ਤੇ ਉਦਾਂ ਦੀ ਇਹ।
ਉਹ ਵੀ ਬਕੜ ਬਕੜ ਕਰਕੇ ਚਲ ਗਈ।
ਚੱਲ ਗਈ, ਕੀ ਲੈ ਕੇ ਗਈ ਫਿਰ ਇਹ? ਮੈਂ ਤੇ ਕਿਹਾ ਸੀ ਵੀ ਨਿਕਲ ਜਾ ਤੂੰ, ਚੱਲ ਗਾੜੀ ਨਾਲ ਲਾ ਤੇ ਦੌੜ ਜਾ।
ਫੇਰ ਗਈ ਨਹੀਂ, ਪੈ ਜੂਗੀ ਫੇਰ ਲੰਮੀ ਹੁਣ ਉੱਥੇ ਅੰਦਰ ਵੇਲੀ।
ਕੀ ਪਤਾ ਏਸੀ ਨਹੀਂ ਛੱਡ
ਮੈਂ ਏਦਾਂ ਹੀ ਪੈਣਾ ਵਾ, ਜਾਂਦੀ ਨਹੀਂ, ਜੁੱਤੀ ਨਾਲ ਰਹਿਣਾ ਇੱਥੇ। ਵਿਆਹ ਕੇ ਲਿਆਇਆ, ਕੱਢ ਕੇ ਨਹੀਂ ਲਿਆਇਆ, ਨਾਲੇ ਮੈਂ ਕਦੇਸਣ ਨਹੀਂ ਆ, ਠੀਕ ਆ?
ਵੇ ਇਹਦੀ ਮਾਂ ਵੀ ਜੁੱਤੀ ਸੁਣਾਈ ਜਾਂਦੀ ਤੇ ਇਹ ਵੀ ਜੁੱਤੀ ਸੁਣਾਈ ਜਾਂਦੀ, ਇਹਨੂੰ ਪੁੱਛ ਲੈ ਜੁੱਤੀ ਕਿਹੜੀ ਹੈ।
ਨਹੀਂ, ਮੈਨੂੰ ਇੱਕ ਗੱਲ ਦੱਸ, ਉਹ ਵੀ ਇੰਨਾ ਬਗੜਵਾ ਕਰਦੀ, ਕੀ ਤੁਸੀਂ ਖਾਂਦੇ ਦੋਵੇਂ?
ਹਾਂ, ਤੁਸੀਂ ਤੇ ਕਰਦੇ ਨਹੀਂ,
ਉਦੋਂ ਕਿੱਦਾਂ ਤੈਨੂੰ ਗੱਲ ਨਹੀਂ ਆਉਣ ਡਈ?
ਤੁਹਾਨੂੰ ਤੇ ਦੰਦਲ ਪਈ ਮਾਂ ਪੁੱਤਾਂ ਨੂੰ, ਤੁਸੀਂ ਤੇ ਬੋਲਦੇ ਨਹੀਂ।
ਤੂੰ ਹੀ ਤਾਂ ਸਾਨੂੰ ਬੋਲਣ ਨੀ ਦਿੱਤਾ।
ਹਾਂ, ਤੁਸੀਂ ਤੇ ਗੋਲੀਆਂ ਖਾਧੀਆਂ ਨੀਂਦ ਵਾਲੀਆਂ, ਤੁਹਾਨੂੰ ਨੀਂਦ ਹੀ ਤੁਰੇ ਫਿਰਦੇ ਆ, ਅਸੀਂ ਬੋਲਦੇ। ਸਾਨੂੰ ਸਰਸਾਮ ਹੋਇਆ ਮਾਵਾਂ ਨਹੀਂ, ਸਾਨੂੰ ਸਰਸਾਮ ਹੋਇਆ ਮਾਵਾਂ ਧੀਆਂ ਨੂੰ।
ਬਾਹਾਂ ਮਾਰਦਾ ਬੜਾ ਪਤਾ ਵੀ ਬਾਹਾਂ ਮਾਰ ਲੈਣੀਆਂ। ਵੇਖ ਲੈ ਮਾਤਾ,
ਹੁਣ ਮੱਥੇ ਤੇ ਹੱਥ ਰੱਖ ਲਿਆ ਵਾ, ਹੁਣ ਦੁਖਣ ਲੱਗ ਗਿਆ ਹੋਣਾ, ਥੋੜਾ ਰੌਲਾ ਪਾਉਣਾ ਸੀ।
ਹਾਏ ਵੇ, ਤੇ ਇਹਨੇ ਤੇ ਸਾਡਾ ਸਿਰ ਲੈ ਲਿਆ ਬਲਸਣੀ ਨੇ, ਤਾਂ ਬਲਸਣੀ ਦਾ ਕੀ ਕਰੀਏ ਅਸੀਂ ਦੱਸ।
ਨਹੀਂ ਇਹਦਾ ਫਰਜ਼ ਨਹੀਂ ਬਣਦਾ ਉਹਦੇ ਨਾਲ ਪ੍ਰੇਮ ਨਾਲ ਰਵੇ?
ਉਹ ਤੇ ਕਿਤੇ ਇਹਨੂੰ ਲੱਗਦੀ ਜ਼ਹਿਰ ਵਰਗੀ, ਉਹ ਤਾਂ ਜ਼ਹਿਰ ਵਰਗੇ ਲੱਗਦੇ ਇਹਨੂੰ।
ਧੀ ਧਿਆਣੀ ਕੱਲ ਨੂੰ ਵਿਆਹਣੀ ਆ।
ਇਹੋ ਹੀ ਇਕੱਲੀ ਚੰਗੀ ਆ, ਇਹ ਤੇ ਇਹਦੀ ਮਾਂ ਚੰਗੀ ਆ, ਬਾਕੀ ਸਾਰੇ ਬੁਰੇ ਆ।
ਕੀ ਕਰਾਂ ਮਾਤਾ ਮੈਂ? ਜੇ ਮੈਂ ਬੋਲਿਆ ਨਾ ਫੇਰ ਤੂੰ ਗੁੱਸੇ ਹੋਣਾ ਵੀ ਤੂੰ ਬੋਲਦਾ।